Sajan Lopon present.
ਹੈ ਬੈਕੁੰਠ 'ਚ ਭਗਵਾਨ ਜੀ ਵਿਰਾਜੇ ਹੋਏ ਨੇ। ਬੈਕੁੰਠ ਨਗਰ ਜਹਾਂ ਸੰਤ ਵਾਸਾ। ਜੇ ਸੰਤ ਚਲੇ ਆ ਰਹੇ ਹੋਣ, ਦਰਸ਼ਨ ਦਿੰਦੇ ਆ ਰਹੇ ਹੋਣ, ਤਾਂ ਇਹ ਸਮਝੇ ਕਿ ਚਰਨਾਂ 'ਚੋਂ ਤੀਰਥ ਵਗੇ ਆ ਰਹੇ ਨੇ। ਜਦੋਂ ਸੰਤ ਜਨ ਪਗ ਧਰਦੇ ਨੇ ਨਾ, ਚਰਨ ਧਰਦੇ ਨੇ, ਇਹ ਚੱਲਦੇ ਨੇ, ਤਾਂ 68 ਤੀਰਥ ਵੀ ਚਰਨ ਕਮਲਾਂ 'ਚੋਂ ਚੱਲਦੇ ਨੇ। 68 ਤੀਰਥ ਜੈ ਸਦ ਸਾਧ ਭਗਤ ਰਹਿ, ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ। ਇਉਂ ਸੁਣਨਾ ਜੀ।
ਸੰਤਾਂ ਨਾਲ ਸੰਪਰਕ ਤਾਂ ਫੇਰ ਹੁੰਦਾ, ਜਦੋਂ ਨਰ ਤੇ ਹਰ ਮਿਹਰਬਾਨ ਹੋਵੇ। ਐਵੇਂ ਮਿਲਦੇ ਨੀ ਸੰਤ ਇਹ ਗ੍ਰੰਥ ਕਹਿੰਦੇ, ਜਨਮ ਜਨਮ ਦਾ ਪੁੰਨ ਤੇ ਦਾਨ ਹੋਵੇ। ਹੋ ਸੰਤ ਜੀਵ ਨੂੰ ਜੁਗਤ ਨਾਲ ਮੁਕਤ ਕਰਦੇ, ਅਸ਼ਟਾਵਕਰ ਜੀ ਵਰਗਾ ਬਖਿਆਨ ਹੋਵੇ। ਦਿਵ ਨੇਤਰਾਂ ਨਾਲ ਦਿਖਾ ਦਿੰਦੇ, ਜੇਕਰ ਦੇਖਿਆ ਨਾ ਭੀਮ ਭਗਵਾਨ ਹੋਵੇ, ਜੇਕਰ ਦੇਖਿਆ ਨਾ ਭੀਮ ਭਗਵਾਨ ਹੋਵੇ।
ਸੰਤਾਂ ਦਾ ਦਰਸ਼ ਤੁਲ ਹੈ, ਸੰਤਾਂ ਦਾ ਦਰਸ਼ ਤੁਲ ਹੈ, ਤੀਰਥ ਕਰੋੜ ਦੇ,
ਤੀਰਥ ਕਰੋੜ ਦੇ, ਤੀਰਥ ਕਰੋੜ ਦੇ।
ਸੰਤਾਂ ਦੀ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੀ ਮੋੜ ਦੇ,
ਸ਼ਿਵ ਜੀ ਨੀ ਮੋੜ ਦੇ, ਸ਼ਿਵ ਜੀ ਨੀ ਮੋੜ ਦੇ।
ਸੰਤ ਤੇ ਰਾਮ ਏਕ ਨੇ ਵੇਦ ਵਖਾਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਓ ਸੰਤ ਹੈ ਜੰਗਮ ਤੀਰਥ, ਚੇਤਨ ਹਰਿ ਮੰਦਰ ਹੈ,
ਚੇਤਨ ਹਰਿ ਮੰਦਰ ਹੈ, ਚੇਤਨ ਹਰਿ ਮੰਦਰ ਹੈ।
ਸੰਤ ਸਾਕਾਰ ਵਿਭੂਤੀ, ਸੁੰਦਰ ਅਤਿ ਸੁੰਦਰ ਹੈ।
ਸੁੰਦਰ ਅਤਿ ਸੁੰਦਰ ਹੈ, ਸੁੰਦਰ ਅਤਿ ਸੁੰਦਰ ਹੈ।
ਰੱਬ ਹੀ ਸੰਤ ਬਣ ਗਿਆ, ਰੱਬ ਹੀ ਸੰਤ ਬਣ ਗਿਆ, ਖਾਤਰ ਇਨਸਾਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਕਰਦੇ ਕਠੋਰ ਤਪੱਸਿਆ ਦੁਨੀਆ ਨੂੰ ਤਾਰਨ ਲਈ,
ਦੁਨੀਆ ਨੂੰ ਤਾਰਨ ਲਈ, ਦੁਨੀਆ ਨੂੰ ਤਾਰਨ ਲਈ।
ਸੰਤ ਜਨ ਕਸ਼ਟ ਸਹਾਰਨ, ਕਸ਼ਟ ਨਿਵਾਰਨ ਲਈ।
ਕਸ਼ਟ ਨਿਵਾਰਨ ਲਈ, ਕਸ਼ਟ ਨਿਵਾਰਨ ਲਈ।
ਰਸਨਾ ਤੇ ਵਸਣ ਰਾਮ ਜੀ, ਤਰਨ ਵਰਦਾਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਓ ਸੰਤਾਂ ਦੀ ਦੁਰਲਭ ਧੂੜੀ ਗੰਗਾ ਵੀ ਲੋਚੇ ਜੀ।
ਗੰਗਾ ਵੀ ਲੋਚੇ ਜੀ, ਗੰਗਾ ਵੀ ਲੋਚੇ ਜੀ।
ਧੂੜੀ ਮਸਤਕ ਤੇ ਪੈ ਜਾਏ, ਸ਼ਿਆਮ ਵੀ ਸੋਚੇ ਜੀ।
ਸ਼ਿਆਮ ਵੀ ਸੋਚੇ ਜੀ, ਸ਼ਿਆਮ ਵੀ ਸੋਚੇ ਜੀ।
ਨੰਗੇ ਪਾਉ ਪਿੱਛੇ ਫਿਰਦੇ ਸ਼ਿਆਮ ਜੀ, ਨੰਗੇ ਪਾਉ ਪਿੱਛੇ ਫਿਰਦੇ ਸੰਤ ਮਹਾਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਓ ਮਿਲਦਾ ਨੀ, ਮਿਲਦਾ ਨੀ ਮੁੱਲ ਬਜ਼ਾਰੋਂ, ਦੇਣ ਗੁਰਮੰਤਰ ਜੋ।
ਦੇਣ ਗੁਰ ਮੰਤਰ ਜੋ, ਦੇਣ ਗੁਰ ਮੰਤਰ ਜੋ।
ਮੰਤਰ ਹੀ ਧਰਮ ਰਾਜ ਤੋਂ ਕਰਦਾ ਸੁਤੰਤਰ ਜੋ।
ਕਰਦਾ ਸੋ ਤੰਤਰ ਜੋ, ਕਰਦਾ ਸੋ ਤੰਤਰ ਜੋ।
ਜਨਕ ਨੇ ਜਿਵੇਂ ਛੁਡਾਏ, ਜਨਕ ਨੇ ਜਿਵੇਂ ਛੁਡਾਏ ਜੀਵ ਜਹਾਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ ਦਰਸ਼ਨ ਹੁੰਦੇ।
ਓ ਤਾਲਾ ਕੋਈ ਖੋਲ ਸਕੇ ਨਾ, ਤਾਕਤ ਸੰਸਾਰ ਦੀ।
ਤਾਕਤ ਸੰਸਾਰ ਦੀ, ਤਾਕਤ ਸੰਸਾਰ ਦੀ।
ਸੰਤਾਂ ਦੇ ਕੋਲੇ ਕੁੰਜੀ ਦਸਵੇਂ ਦੁਆਰ ਦੀ।
ਦਸਵੇਂ ਦੁਆਰ ਦੀ, ਦਸਵੇਂ ਦੁਆਰ ਦੀ।
ਦੇ ਸੂਰਜ ਅੰਦਰ ਦਿਖਾਉਂਦੇ ਸੂਰਜ ਗਿਆਨ ਵਿਗਿਆਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਓ ਚਾਰੇ ਪੁਰਸ਼ਾਰਥ ਪਾਵੇ, ਚਾਰੇ ਪਦਾਰਥ ਪਾਵੇ, ਚਾਰੇ ਪੁਰਸ਼ਾਰਥ ਪਾਵੇ, ਕਰਦਾ ਹੈ ਸ਼ਰਧਾ ਜੋ।
ਕਰਦਾ ਹੈ ਸ਼ਰਧਾ ਜੋ, ਕਰਦਾ ਹੈ ਸ਼ਰਧਾ ਜੋ।
ਓ ਜੀਵਨ ਦੀ ਬਾਜੀ ਹਰਦਾ, ਕਰਦਾ ਸਪਰਧਾ ਜੋ।
ਕਰਦਾ ਸੋ ਪਰਦਾ ਜੋ, ਕਰਦਾ ਸੋ ਪਰਦਾ ਜੋ।
ਸਵਾਮੀ ਜੀ ਅਵਗੁਣ ਬਖਸ਼ੋ ਜੀ, ਸਤਿਗੁਰ ਜੀ ਅਵਗੁਣ ਬਖਸ਼ੋ ਭੀਮ ਅਣਜਾਣ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ। ਸੰਤ ਕਾ ਦਰਸ਼ ਪੂਰਨ ਇਸ਼ਨਾਨ, ਸੰਤ ਕਿਰਪਾ ਤੇ ਜਪੀਐ ਨਾਮ। ਭਾਰਤ ਦੀਆਂ ਚਾਰ ਮਹਾਨ ਨਦੀਆਂ ਦੇ ਨਾਮ ਦੱਸੇ ਨੇ ਸਤਿਗੁਰਾਂ ਨੇ, ਮੰਨੀਆਂ ਪਰਮੰਨੀਆਂ ਭਾਰਤ ਦੀਆਂ ਚਾਰ ਨਦੀਆਂ ਦੇ, ਉਹ ਵੀ ਸੰਤਾਂ ਦੇ ਦਰਸ਼ਨ ਚਾਹੁੰਦੀਆਂ ਨੇ, ਉਹ ਵੀ ਸੰਤਾਂ ਦੇ ਚਰਨਾਂ ਦੀ ਧੂੜੀ ਚਾਹ ਰਹੀਆਂ ਨੇ। ਕਿਵੇਂ? ਐ ਮਹਾਪੁਰਸ਼ੋ, ਆਪ ਖੁਦ ਤੀਰਥੋਂ ਸਵੈਮ ਹੀ ਤੀਰਥਾਨੀ ਪੁਨੰਤੀ ਸੰਤੈ। ਸਾਡੇ 'ਚ ਵੀ ਚਰਨ ਕਮਲ ਪਾ ਦਿਓ, ਕਿਰਪਾ ਕਰ ਦਿਓ। ਅਸੀਂ ਪਾਪਾਂ ਨਾਲ, ਪਾਪੀ ਲੋਕ ਆਉਂਦੇ ਨੇ, ਗੋਤੇ ਲਾਉਂਦੇ ਨੇ, ਸਾਨੂੰ ਕਿਲਵਿਖ ਮੈਲਾਂ ਨਾਲ ਪਾਪਾਂ ਨਾਲ ਭਰ ਕੇ ਚਲੇ ਜਾਂਦੇ ਨੇ, ਸਾਨੂੰ ਕੌਣ ਹਲਕਾ ਕਰੇ? ਜੇ ਆਪ ਚਰਨ ਕਮਲਾਂ ਦੀ ਧੂੜੀ ਸਾਡੇ ਵਿੱਚ ਪਾ ਦੇਵੋ, ਸਾਡੇ ਜਲ ਵਿੱਚ ਪਾ ਦੇਵੋ, ਤਾਂ ਸਾਡੇ ਸਾਰੇ ਪਾਪ ਨਸ਼ਟ ਹੋ ਜਾਣ। ਗੰਗਾ, ਜਮਨਾ, ਗੋਦਾਵਰੀ, ਸਰਸਵਤੀ ਤੇ ਕਰੈ ਉਦਮ ਧੂਰ ਸਾਧੂ ਕੀ ਤਾਈ, ਕਿਲ ਵਿਖ ਮੈਲ ਭਰੇ ਭਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਇਸ ਕਰਕੇ ਲਾਲਾਇਤ ਰਹਿੰਦੇ ਨੇ ਤੀਰਥ।
ਤੀਰਥ ਲੋਚੇ ਹਰਦਮ ਸੋਚੇ, ਓ ਸ਼ੁਭ ਦਿਨ ਵੀ ਆਵਣਗੇ। ਸਾਧੂ ਆ ਕੇ ਧੂੜੀ ਪਾ ਕੇ, ਕਿਲ ਵਿਖ ਮੈਲਾ ਲਾਵਣਗੇ, ਕਿਲ ਵਿਖ ਮੈਲਾ ਲਾਵਣਗੇ।
ਇਸੇ ਕਰਕੇ ਸਾਧ ਸੰਗਤ ਜੀ, ਸਾਧੂਆਂ ਦੇ ਚਰਨਾਂ ਦੀ ਧੂੜੀ ਦਾ ਅਤੀ ਅੰਤ ਮਹਾਤਮ ਹੈ। ਸਾਧ ਕੀ ਧੂਰ ਕਰੋ ਇਸ਼ਨਾਨ। ਇੱਕ ਸ਼ਬਦ ਨਾਲ ਦੀ ਨਾਲ ਹੋਰ ਸੱਤ ਹੈ ਜੀ। ਵਾਹ, ਬੜੇ ਦਿਆਲੂ ਹੋ। ਇਸੇ ਕਰਕੇ ਮਹਾਤਮ ਵੱਧ ਗਿਆ, ਮਹਾਤਮ ਵੱਧ ਗਿਆ ਸੰਤਾਂ ਮਹਾਪੁਰਸ਼ਾਂ ਦੇ ਚਰਨ ਕਮਲਾਂ ਦੀ ਧੂੜੀ ਦਾ। ਕੀ ਕਹਿੰਦੇ ਨੇ ਮਹਾਰਾਜ, ਕੀ ਸੇਧ ਦਿੰਦੇ ਨੇ, ਕੀ ਮਾਰਗਦਰਸ਼ਨ ਕਰਦੇ ਨੇ ਜਗਤ ਦਾ? ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਆਓ ਆਪਾਂ ਵੀ ਬਾਬਾ ਉਤਮਦਾਸ ਜੀ ਮਹਾਰਾਜ ਵਰਗੇ ਸਾਧੂਆਂ ਦੀ ਧੂੜੀ ਲੈਣ ਆਏ ਆ, ਆਪਾਂ ਇਹਦੇ ਵਿੱਚ ਇਸ਼ਨਾਨ ਕਰਿਆ ਕਰੀਏ। ਸਾਡੀ ਮਹਾਨ ਵਿਭੂਤੀ ਸ਼੍ਰੀਮਾਨ ਸਵਾਮੀ ਜਗਜੀਤ ਸਿੰਘ ਜੀ ਮਹਾਰਾਜ, ਦਰਬਾਰ ਲੋਪੋ ਸੰਪਰਦਾਇ ਦੇ ਮੁਖੀ ਸੰਚਾਲਕ ਮੌਕੇ ਦੇ, ਜਿਨ੍ਹਾਂ ਨੇ ਮੈਂ ਸਮਝਦਾ ਵੀ ਸਾਡੀ ਪੁਰਾਤਨ ਤ੍ਰੇਤਾ ਯੁੱਗ ਤੋਂ ਚੱਲ ਰਹੀ Kvisheri ਦਾ ਬਾਗ ਲਾਇਆ ਹੋਇਆ, ਮਾਲੀ ਬਣ ਕੇ ਸਿੰਜਦੇ ਆ ਰਹੇ ਨੇ ਤੇ ਪਾਲਣਾ ਕਰਦੇ ਆ ਰਹੇ ਆ। ਨਾ ਜਾਣੇ ਕਿੰਨੇ Kvisheri ਜਥੇ ਇਹਨਾਂ ਨੇ ਪੈਦਾ ਕਰਕੇ ਦਿੱਤੇ। ਅਸੀਂ ਸਾਰੇ ਕਵੀਸ਼ਰ ਰਲ ਕੇ ਵੀ ਇਹਨਾਂ ਦਾ, ਇਸ ਸੰਪਰਦਾਇ ਦਾ ਰਿਣ ਨਹੀਂ ਉਤਾਰ ਸਕਦੇ। ਅਸੀਂ ਜੀ ਆਇਆਂ ਆਖਦੇ ਹਾਂ ਸ਼੍ਰੀਮਾਨ ਸੰਤ ਸਵਾਮੀ ਬਾਬਾ ਜਗਜੀਤ ਸਿੰਘ ਜੀ, ਜੋ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਸੱਚ ਨਾਲ ਜੋੜ ਰਹੇ ਨੇ, ਸ਼ਬਦ ਨਾਲ ਜੋੜ ਰਹੇ ਨੇ ਆਪਣੇ ਪ੍ਰਵਚਨਾਂ ਦੇ ਰਾਹੀਂ। ਅਸੀਂ ਜੀ ਆਇਆਂ ਆਖਦੇ ਹਾਂ। ਆਓ, ਇਸੇ ਕਰਕੇ ਜਦੋਂ ਇਹ ਚਲੇ ਆਉਂਦੇ ਨਾ ਸਾਧੂ, ਮੈਂ ਪਹਿਲਾਂ ਹੀ ਬੋਲ ਚੁੱਕਿਆ, ਇਹ ਸਾਧੂ ਚੱਲਦੇ ਨੇ, 68 ਤੀਰਥ ਚੱਲਦੇ ਨੇ ਚਰਨਾਂ ਚੋਂ, 8 60 ਤੀਰਥ ਜੈ ਸਾਧ ਪਗ ਧਰੈ। ਸਾਨੂੰ ਆਸ਼ੀਰਵਾਦ ਦਿੱਤਾ ਬਾਬਾ ਜੀ ਹੋਰਾਂ ਨੇ, ਸਵਾਮੀ ਜੀ ਮਹਾਰਾਜ ਨੇ। ਅਸੀਂ ਇਸ ਆਸ਼ਰਮ ਚ, ਉਦਾਸੀਨ ਆਸ਼ਰਮ ਚ ਸਵਾਗਤ ਕਰਦੇ ਹਾਂ ਸਾਡੇ ਖੈਰਾ ਬੇਟ ਵਾਲੀ ਮਹਾਨ ਹਸਤੀ ਸ਼੍ਰੀਮਾਨ ਸੰਤ ਸਵਾਮੀ ਮਹਾਤਮਾ ਮੁਨੀ ਜੀ ਮਹਾਰਾਜ, ਜੋ ਮਹਾਨ ਬ੍ਰਹਮਵੇਤੇ, ਮਹਾਨ ਪ੍ਰਵਚਨ ਕਰਦੇ ਨੇ, ਸਾਨੂੰ 500 ਰੁਪਏ ਨਾਲ ਨਿਵਾਜਦੇ ਨੇ, ਸਾਨੂੰ ਉੱਥੇ ਸਥਾਨ ਦੀ ਸੇਵਾ ਬਖਸ਼ਦੇ ਹੁੰਦੇ ਨੇ। ਅਸੀਂ ਇੱਕ ਸ਼ਬਦ ਬੋਲਾਂਗੇ, ਕਿਰਪਾ ਕਰਕੇ।
ਹਾਂ, ਕਿਰਪਾ ਕਰਕੇ ਸੁਣੋ ਇੱਕ ਸ਼ਬਦ। ਮਹਾਰਾਜ ਬਾਬਾ ਜੀ ਪਹਿਲਾਂ ਆ ਗਏ ਸੀ, ਦੂਸਰੀ ਵਾਰ ਫਿਰ ਸਾਨੂੰ ਸਵਾਮੀ ਨਿਰਮਲ ਦਾਸ ਜੀ ਸਾਨੂੰ 500 ਰੁਪਏ ਨਾਲ ਦੁਬਾਰਾ ਨਿਵਾਜਦੇ ਨੇ। ਕਿਰਪਾ ਕਰਨ ਪੰਚਮ ਪਾਤਸ਼ਾਹ ਜੀ ਕਹਿੰਦੇ ਸਾਨੂੰ ਸਾਧੂਆਂ ਦੀ ਧੂੜੀ ਨਹੀਂ। ਬਾਬਾ ਜੀ ਸਾਨੂੰ ਆਸ਼ੀਰਵਾਦ ਦੇ ਰਹੇ। ਜੀ ਆਇਆਂ ਨੂੰ ਬਾਬਾ ਜੀ, ਚਰਨਾਂ ਤੇ ਨਮਸਕਾਰ ਕਰਦੇ ਹਾਂ। ਕੀ ਆਂਦੇ ਨੇ ਬਚਨ, ਕੀ ਸ਼ਬਦ ਬੋਲਦੇ ਨੇ, ਕੀ ਸੇਧ ਦਿੰਦੇ ਨੇ? ਸੱਚੇ ਪਾਤਸ਼ਾਹ ਆਪਣਾ ਮਾਧਿਅਮ ਬਣਾ ਕੇ ਨਾ, ਬਹਾਨਾ ਬਣਾ ਕੇ ਦੁਨੀਆ ਦੇ ਲੋਕਾਂ ਦਾ ਮਾਰਗਦਰਸ਼ਨ ਕਰਦੇ ਨੇ ਕਿ ਸਾਨੂੰ ਸਾਧੂਆਂ ਦੇ ਚਰਨਾਂ ਦੀ ਧੂੜੀ ਨਹੀਂ, ਸਾਨੂੰ ਤਾਂ ਸਾਧੂਆਂ ਦੇ ਚਰਨਾਂ ਦੀ ਧੂੜੀ ਬਣਾਈ ਦੇ। ਸਾਰੇ ਕਹੋ ਸਤਨਾਮ ਸ਼੍ਰੀ ਵਾਹਿਗੁਰੂ। ਧੂੜੀ ਬਣਾ ਦੇ, ਐਡੀ ਨਿਮਰਤਾ।
ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਨਾਨਕ ਦਾਸ ਇਹ ਸੁਖ ਮੰਗਨ ਕੋ ਕਰ ਸੰਤਨ ਕੀ ਧੂਰੇ, ਕਰ ਸੰਤਨ ਕੀ ਧੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ, ਕਰ ਸੰਤਨ ਕੀ ਧੂਰੇ।
ਰੇ। ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ। ਇਹ ਸ਼ਬਦ ਸਾਡੇ ਮਾਲਵੇ ਦੀ Kvisheri ਚ ਲਹਿਰੀਆ ਛੰਦ ਹੈ, ਇਸ ਦਰਬਾਰ ਦੇ ਵਿੱਚ ਇਉਂ ਪੇਸ਼ ਕਰਾਂਗੇ ਜੀ।
ਤੀਰਥ ਹੋ ਜੇ, ਜੇ ਸੰਤ ਦਾ ਦਰਸ਼ ਹੋ ਜੇ, ਦਰਸ਼ ਸੰਤ ਦਾ ਦਰਸ਼ ਭਗਵਾਨ ਦਾ ਏ। ਸ਼ਿਆਮ ਊਧੋ ਨੂੰ ਆਖਦੇ ਐ ਊਧੋ, ਮੇਰਾ ਸੰਤ ਭਗਵਾਨ ਇਨਸਾਨ ਦਾ ਏ। ਹੋ ਸੰਤ ਰਾਮ ਦਾ ਇੱਕ ਨੇ ਮਤ ਲਿੰਦੋ, ਸ਼੍ਰੀ ਗੁਰੂ ਗ੍ਰੰਥ ਬਖਾਨ ਦਾ ਏ। ਸੰਤ ਦੋਖੀ ਦਾ ਸ਼ਿਘਰ ਵਿਨਾਸ਼ ਹੁੰਦਾ, ਭੀਮ ਭਾਗਵਤ ਬਚਨ ਪੁਰਾਣ ਦਾ ਏ। ਭੀਮ ਭਾਗਵਤ ਬਚਨ ਪੁਰਾਣ ਦਾ ਏ।
ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਇਹ ਸੋਹਣਾ ਸਾਧੂਆਂ ਬਗੈਰ ਸੰਸਾਰ ਨਾ,
ਹੁੰਦਾ ਸਾਧੂਆਂ ਬਗੈਰ ਸੰਸਾਰ ਨਾ।
ਸਾਨੂੰ ਦੇ ਰਹੇ ਨੇ ਸੇਧ ਵੇਦ ਤੇ ਪੁਰਾਣ ਜੀ, ਕਰੋ ਸਾਧੂਆਂ।
ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਉਹ ਧੂੜੀ ਸਾਧੂਆਂ ਦੀ ਗੰਗਾ ਜੀ ਦਾ ਜਲ ਹੈ,
ਸਾਧੂਆਂ ਦੀ ਗੰਗਾ ਜੀ ਦਾ ਜਲ ਹੈ,
ਇਹ ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ,
ਸਾਧੂਆਂ ਦੀ ਗੰਗਾ ਜੀ ਦਾ ਬਲ ਹੈ।
ਧੂੜੀ ਸਾਧੂਆਂ ਦੀ ਕਰੇ ਕੁਲਾਂ ਦਾ ਕਲਿਆਣ ਜੀ, ਕਰੋ ਸਾਧੂਆਂ।
ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਉਹ ਕਿਸੇ ਧਨੀ ਕੋਲ ਧਨ ਚਾਹੇ ਅਰਬਾਂ, ਕਿਸੇ ਧਨੀ ਕੋਲ ਧਨ ਚਾਹੇ ਅਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਅਰਬਾਂ,
ਉਹ ਕਿਸੇ ਧਨੀ ਕੋਲ ਧਨ ਚਾਹੇ ਖਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਖਰਬਾਂ।
ਉਹ ਬਿਨ ਧੂੜੀਆਂ ਦੀ ਬਿਨ ਸਾਧੂਆਂ, ਉਹ ਬਿਨ ਸਾਧੂਆਂ ਦੀ ਧੂੜੀ ਨਿਰਧਨਾ ਸਮਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਉਹ ਧੂੜੀ ਸਾਧੂਆਂ ਦੀ ਸ਼ਿਆਮ ਜੀ ਵੀ ਚਾਹੁੰਦੇ ਨੇ।
ਧੂੜੀ ਸਾਧੂਆਂ ਦੀ ਸ਼ਿਆਮ ਜੀ ਵੀ ਚਾਹੁੰਦੇ ਨੇ, ਧੂੜੀ ਸਾਧੂਆਂ ਦੀ ਸ਼ਿਆਮ ਜੀ ਵੀ ਚਾਹੁੰਦੇ ਨੇ।
ਉਹ ਤਾਂ ਹੀ ਸਾਧੂਆਂ ਦੇ ਪਿੱਛੇ ਪਿੱਛੇ ਆਉਂਦੇ ਨੇ,
ਤਾਂ ਹੀ ਸਾਧੂਆਂ ਦੇ ਪਿੱਛੇ ਪਿੱਛੇ ਆਉਂਦੇ ਨੇ।
ਉਹ ਧੂੜੀ ਚੁੱਕ ਚੁੱਕ ਮੱਥੇ ਲਾਉਂਦੇ ਭਗਵਾਨ ਜੀ ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਓ ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ, ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ।
ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ।
ਓ ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ, ਹਾਂ ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਉਹ ਧੂੜੀ ਲੱਗ ਜੇ ਤਾਂ ਲੱਗ ਜੇ ਸਹਿਜ ਧਿਆਨ ਜੀ ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਉਹ ਧੂੜੀ ਮਿਲ ਜਾਵੇ, ਜੇ ਧੂੜੀ ਮਿਲ ਜਾਵੇ, ਜੇ ਧੂੜੀ ਮਿਲ ਜਾਵੇ, ਇਹ ਧੂੜੀ ਮਿਲ ਜਾਵੇ, ਉਹ ਧੂੜੀ ਮਿਲ ਜਾਵੇ, ਮਿਲ ਜਾਵੇ ਭੁਗਤੀ।
ਧੂੜੀ ਮਿਲ ਜਾਵੇ ਮਿਲ ਜਾਵੇ ਭੁਗਤੀ, ਧੂੜੀ ਮਿਲ ਜਾਵੇ ਮਿਲ ਜਾਵੇ ਭੁਗਤੀ,
ਉਹ ਧੂੜੀ ਮਿਲ ਜਾਵੇ, ਮਿਲ ਜਾਵੇ ਮੁਕਤੀ।
ਧੂੜੀ ਮਿਲ ਜਾਵੇ ਮਿਲ ਜਾਵੇ ਮੁਕਤੀ।
ਉਹ ਧੂੜੀ ਮਿਲ ਜਾਵੇ, ਮਿਲ ਜਾਵੇ ਬ੍ਰਹਮ ਗਿਆਨ ਜੀ ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਵਿੱਚ ਐਸੀ ਸ਼ਕਤੀ, ਧੂੜੀ ਸਾਧੂਆਂ ਦੀ ਵਿੱਚ ਐਸੀ ਸ਼ਕਤੀ,
ਧੂੜੀ ਸਾਧੂਆਂ ਦੇ ਵਿੱਚ ਐਸੀ ਸ਼ਕਤੀ,
ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।
ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।
ਉਹ ਕਦੇ ਪੀਲਣੀ ਨੂੰ ਨਹੀਂ ਭੁੱਲਣਾ ਜਹਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਮੇਲਦੀ ਨਾ ਰਹਿਣ ਜੀ।
ਧੂੜੀ ਸਾਧੂਆਂ ਦੀ ਮੇਲਦੀ ਨਾ ਰਹਿਣ ਜੀ, ਧੂੜੀ ਸਾਧੂਆਂ ਦੀ ਮੇਲਦੀ ਨਾ ਰਹਿਣ ਜੀ।
ਹੋ ਆਜਾ ਮਲ ਨੂੰ ਵਿਮਾਨ ਆਇਆ ਲੈਣ ਜੀ, ਹੋ ਆਜਾ ਮਲ ਨੂੰ ਵਿਮਾਨ ਆਇਆ ਲੈਣ ਜੀ।
ਆਜਾ ਮਲ ਨੂੰ ਵਿਮਾਨ ਆਇਆ ਲੈਣ ਜੀ।
ਉਹ ਧੂੜੀ ਸਾਧੂਆਂ ਦੀ ਦੇ ਬਿਨਾਂ ਨਰਕ ਜਾਣ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਜਿਹੜੇ ਸਾਧੂਆਂ ਨੂੰ ਦੇਖ ਦੂਰ ਨੱਸਦੇ, ਜਿਹੜੇ ਸਾਧੂਆਂ ਨੂੰ ਦੇਖ ਦੂਰ ਨੱਸਦੇ,
ਜਿਹੜੇ ਸਾਧੂਆਂ ਨੂੰ ਦੇਖ ਦੂਰ ਨੱਸਦੇ,
ਆ ਕੇ ਉਹਨਾਂ ਦੇ ਘਰਾਂ 'ਚ ਭੂਤ ਵਸਦੇ।
ਆ ਕੇ ਉਹਨਾਂ ਦੇ ਘਰਾਂ 'ਚ ਭੂਤ ਵਸਦੇ।
ਗੁਰੂ ਗ੍ਰੰਥ ਜੀ ਕਹਿਣ ਕਰ ਸ਼ਮਸ਼ਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਦੋਖੀ ਸਾਧੂਆਂ ਦੇ ਦੁਸ਼ਟਾਂ ਦੇ ਸੰਗੀ ਨੇ,
ਦੋਖੀ ਸਾਧੂਆਂ ਦੇ ਦੁਸ਼ਟਾਂ ਦੇ ਸੰਗੀ ਨੇ,
ਉਹ ਸਾਧੂ ਸੰਗ ਨਾ ਜੇ ਕਰ ਕੁਸੰਗੀ ਨੇ।
ਸਾਧੂ ਸੰਗ ਨਾ ਜੀ ਕਰਿਆ ਕੁਸੰਗੀ ਨੇ, ਹਾਂ ਸਾਧੂ ਸੰਗ ਨਾ ਜੀ ਕਰਿਆ ਕੁਸੰਗੀ ਨੇ।
ਬਣੂ ਜਮ ਨਗਰੀ ਦਾ ਪੱਕਾ ਮਹਿਮਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਜਿੱਥੇ ਉਹ ਜਿੱਥੇ ਚਰਨ ਕਮਲ ਸਾਧੂ ਧਰਦੇ,
ਜਿੱਥੇ ਚਰਨ ਕਮਲ ਸਾਧੂ ਧਰਦੇ,
ਓਏ ਉੱਥੇ ਤੀਰਥ ਬੈਕੁੰਠ ਭੂਮੀ ਕਰਦੇ।
ਉੱਥੇ ਤੀਰਥਾਂ ਬੈਕੁੰਠ ਭੂਮੀ ਕਰਦੇ, ਉੱਥੇ ਤੀਰਥਾਂ ਬੈਕੁੰਠ ਭੂਮੀ ਕਰਦੇ।
ਤੇ ਭੀਮ ਮੌੜਾ ਵਾਲਾ ਸਾਧੂਆਂ ਤੋਂ ਕੁਰਬਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ
ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ। ਸਵੈਮ ਹੀ ਤੀਰਥਾਨੀ ਪੁਨੰਤੀ ਸੰਤ ਹੈ। ਸਾਧੂਆਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਤਾਂ ਨਹੀਂ ਹੈ, ਪਰ ਤੀਰਥਾਂ ਤੇ ਜਾਂਦੇ ਦੇਖੇ ਜਾਂਦੇ ਨੇ, ਤੀਰਥ ਬੁਲਾਉਂਦੇ ਨੇ। ਮੈਂ ਫੇਰ ਇਹਨੂੰ ਦੁਹਰਾਉਂਦਾ ਹੋਇਆ ਬਾਣੀ ਨੂੰ ਵਿਰਾਮ ਦਿੰਨਾ। ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰੈ ਉਦਮ ਧੂਰ ਸਾਧੂ ਕੀ ਤਾਈ, ਕਿਲ ਵਿਖ ਮੈਲ ਭਰੇ ਪਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਸ਼੍ਰੀਮਾਨ 108 ਤਪਸਵੀ ਰਾਜ ਤਪੋ ਨਿਸ਼ਠ ਸਵਾਮੀ ਮਹੰਤ ਰੈਂਕ ਮੁਨੀ ਜੀ ਮਹਾਰਾਜ ਲੱਛਾਬਦੀ ਵਾਲੇ ਹਿੰਮਤਾਨੇ ਵਾਲੇ ਮਹਾਪੁਰਸ਼ ਪ੍ਰਵਚਨ ਕਰਤੇ ਬ੍ਰਹਮਵੇਤੇ ਸਾਨੂੰ 200 ਰੁਪਏ ਨਾਲ ਨਿਵਾਜਦੇ ਨੇ। ਚਰਨਾਂ ਤੇ ਮੱਥਾ ਟੇਕਦਿਆਂ ਸਾਰੇ ਭੇਖ ਭਗਵਾਨ ਦੇ ਦਰਸ਼ਨ ਕਰਦੇ ਹੋਏ ਸਵਾਮੀ ਉਤਮ ਦਾਸ ਜੀ ਮਹਾਰਾਜ ਦੇ ਚਰਨ ਕਮਲਾਂ ਦਾ ਧਿਆਨ ਧਰਦੇ ਹੋਏ ਕਿਹੜਾ ਸਵਾਮੀ ਭਗਤਵਾਣੇ ਵਾਲੇ ਸਵਾਮੀ ਕ੍ਰਿਸ਼ਨਾਨੰਦ ਜੀ ਮਹਾਰਾਜ, ਜੋ ਬ੍ਰਹਮ ਵਿਦਿਆ ਵਿਭੂਸ਼ਿਤ ਥੇ, ਜੋ ਚਲਦੀ ਫਿਰਦੀ ਪਾਠਸ਼ਾਲਾ ਥੇ, ਉਹਨਾਂ ਦੇ ਪਰਮ ਸ਼ਿਸ਼ਟ ਸਵਾਮੀ ਸਤਮੁਨੀ ਜੀ ਮਹਾਰਾਜ, ਉਹਨਾਂ ਵੱਲੋਂ ਵੀ ਸਾਨੂੰ ਨਿਵਾਜਿਆ ਗਿਆ, ਆਸ਼ੀਰਵਾਦ ਆਇਆ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ, ਆਪਦਾ ਧੰਨ ਭਾਗ ਸਮਝਦਾ ਹੋਇਆ ਕਿ ਜਿਵੇਂ ਸਵਾਮੀ ਉਤਮ ਦਾਸ ਜੀ ਸਾਨੂੰ ਸੁਣਿਆ ਕਰਦੇ ਸੀ, ਕੈਸਟਾਂ 'ਚ ਸੁਣਿਆ ਕਰਦੇ, ਰੂਬਰੂ ਨਹੀਂ ਮਹਾਰਾਜ ਦੇ ਦਰਸ਼ਨ ਨਹੀਂ ਅਸੀਂ ਕਰ ਸਕੇ, ਇਸ ਸਥਾਨ ਦੀ ਸੇਵਾ ਨਹੀਂ ਕਰ ਸਕੇ, ਪਰ ਉਹ ਸੇਵਾ ਨੂੰ ਸਾਡੀ ਰੁਚੀ ਸਮਝ ਕੇ, ਸਾਡੀ ਇੱਛਾ ਸਮਝ ਕੇ, ਸਾਡੀ ਕਾਮਨਾ ਸਮਝ ਕੇ, ਸਾਡੀ ਭਾਵਨਾ ਸਮਝ ਕੇ, ਉਹਨਾਂ ਦੇ ਹੀ ਨੂਰ, ਉਹਨਾਂ ਦੀ ਹੀ ਉਹੀ ਜੋਤ ਸਵਾਮੀ ਨਿਰਮਲ ਦਾਸ ਜੀ ਮਹਾਰਾਜ ਨੇ ਪੂਰੀਆਂ ਕੀਤਾ, ਸਾਨੂੰ ਇੱਥੋਂ ਦੀ ਸਦਾ ਵਾਸਤੇ ਸੇਵਾ ਬਖਸ਼ਿਸ਼ ਕੀਤੀ। ਅਸੀਂ ਧੰਨਵਾਦ ਕਰਦੇ ਹੋਏ ਇਸ ਸਥਾਨ ਨੂੰ ਜਿਨ੍ਹਾਂ ਨੇ ਚਾਰ ਚੰਨ ਲਾਏ, ਇਸ ਸਥਾਨ ਦਾ ਕਾਇਆ ਕਲਪ ਕੀਤਾ। ਮੈਂ ਸਮਝਦਾ ਵੀ ਜਿਵੇਂ ਹਰਿਦੁਆਰ ਦੇ ਵਿੱਚ ਆਸ਼ਰਮਾਂ ਦੇ ਦਰਸ਼ਨ ਕਰਦੇ ਹਾਂ ਆਪਾਂ, ਉਹੋ ਜਿਹਾ ਆਸ਼ਰਮ ਇੱਥੇ ਵੀ ਨਿਰਮਾਣ ਕੀਤਾ ਮਹਾਰਾਜ ਜੀ ਨੇ। ਇਹਨਾਂ ਦਾ ਤਪੋਬਲ ਹੈ। ਤਪੋਬਲ ਇਹ ਹੈ ਕਿ ਭਗਵਾਨ ਹੀ ਕਹਿੰਦੇ ਤਪਸਵੀਆਂ ਦੇ ਰੂਪ ਵਿੱਚ ਮੈਂ ਹੀ ਹਾਂ ਅਰਜੁਨ, ਜੋ ਤਪਸਵੀਆਂ ਦੇ ਵਿੱਚ ਤਪੱਸਿਆ ਹੈ, ਤਪ ਹੈ, ਸੋ ਮੈਂ ਹੀ ਤਾਂ ਤਪਸ ਚਸਮੀ ਤਪਸਵੀਸ਼ੂ। ਇਸ ਕਰਕੇ ਆਓ ਸਾਨੂੰ ਬਾਣੀ ਨੂੰ।